ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਆਪ ਜੀ ਨਾਲ ਬੜੀ ਜ਼ਰੂਰੀ ਜਾਣਕਾਰੀ ਸਾਂਝੀ ਕਰਨ ਲੱਗੇ ਹਾਂ। ਪਿਛਲੇ ਦਿਨੀ ਜੋ ਘਟਨਾਵਾਂ ਪੰਜਾਬ 'ਚ ਵਾਪਰੀਆਂ, ਪੰਜਾਬ ਸਰਕਾਰ ਨੇ ਇੱਕ ਦਹਿਸ਼ਤ ਦਾ ਡਰ ਦਾ ਮਾਹੌਲ ਪੈਦਾ ਕਰਨ ਵਾਸਤੇ ਨੌਜਵਾਨਾਂ ਦੀ ਵੱਡੇ ਪੱਧਰ ਤੇ ਫੜੋ ਫੜਾਈ ਕੀਤੀ ਤੇ ਇਹਦੇ ਤੋਂ ਵੀ ਅੱਗੇ ਜਾਂਦਿਆਂ ਨੈਸ਼ਨਲ ਮੀਡੀਆ ਰਾਹੀਂ ਪੰਜਾਬ ਨੂੰ ਜਿਹੜਾ ਵਾ ਉਹ ਇੱਕ ਮੀਡੀਆ ਟਰਾਇਲ ਦੇ ਰਾਹੀਂ ਬਦਨਾਮ ਕਰਨ ਦੀ ਵੀ ਕੋਸ਼ਿਸ਼ ਕੀਤੀ ਕਿ ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਜਿਹੜੀ ਆ ਉਹ ਭਾਈਚਾਰਕ ਸਾਂਝ ਜਿਹੜੀ ਆ ਉਹ ਬੜਾ ਵੱਡਾ ਜਿਹੜਾ ਉਹਦੇ 'ਤੇ ਸੰਕਟ ਆਇਆ। ਜਦੋਂ ਪੰਜਾਬ ਦੇ ਵਿੱਚ ਕਦੀ ਵੀ ਅਜਿਹੀ ਕੋਈ ਘਟਨਾ ਵਾਪਰੀ ਨਹੀਂ, ਨਾ ਹੀ ਪੰਜਾਬ ਦੇ ਵਿੱਚ ਕਦੀ ਕੋਈ ਅਜਿਹਾ ਭਾਈਚਾਰਿਆਂ ਦੇ ਆਪਸੀ ਕੋਈ ਹਮੇਸ਼ਾ ਸਦਭਾਵਨਾ ਬਣੀ ਰਹੀ, ਕਦੀ ਕੋਈ ਲਫੇਟ ਨਹੀਂ ਆਈ। ਉਹਦੇ ਸੰਬੰਧ ਦੇ ਵਿੱਚ ਜਦੋਂ ਇਹ ਘਟਨਾਵਾਂ ਵਾਪਰੀਆਂ ਤੇ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਅਕਾਲ ਤਖਤ ਸਾਹਿਬ ਵੱਲੋਂ ਉਹਨਾਂ ਨੇ ਨੋਟਿਸ ਲੈਂਦਾ ਇੱਕ ਮੀਟਿੰਗ ਕਾਲ ਕੀਤੀ, ਜਿਹਦੇ ਵਿੱਚ ਸਾਰੀਆਂ ਸੁਹਿਰਦ ਜਥੇਬੰਦੀਆਂ, ਪ੍ਰਮੁੱਖ ਸ਼ਖਸੀਅਤਾਂ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮੇਤ ਸਾਰੇ ਜਿਹੜੇ ਉਹ ਸ਼ਾਮਲ ਹੋਏ, ਜਿਹਦੇ ਵਿੱਚ ਇੱਕ ਆਦੇਸ਼ ਕੀਤਾ ਗਿਆ ਸਿੰਘ ਸਾਹਿਬ ਜੀ ਵੱਲੋਂ ਪ੍ਰਧਾਨ ਜੀ ਨੂੰ ਕਿ ਤੁਸੀਂ ਇਹਦੇ ਕੌਮੀ ਪੈਰਵਾਈ ਵਜੋਂ ਇਹਨਾਂ ਕੇਸਾਂ ਦੀ ਪੈਰਵਾਈ ਕਰੋ, ਜਿਹਦੇ ਵਿੱਚ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮੇਰੀ ਜ਼ਿੰਮੇਵਾਰੀ ਲਾਈ ਗਈ ਕਿ ਤੁਸੀਂ ਇਹਨਾਂ ਕੇਸਾਂ ਦੀ ਪੈਰਵਾਈ ਕਰਨ ਵਾਸਤੇ ਜਾਣਾ, ਜਿਹਦੇ ਵਿੱਚ ਮੈਂ ਭਾਈ ਮਨਦੀਪ ਸਿੰਘ ਸਿੱਧੂ ਤੇ ਨਾਲ ਰੋਹਿਤ ਸ਼ਰਮਾ ਜੀ ਨਾਲ ਦੇ ਕੇ ਅਸੀਂ 10 ਤਰੀਕ ਨੂੰ ਉੱਥੇ ਜਾ ਕੇ ਇਹਨਾਂ ਦੀ ਮੁਲਾਕਾਤ ਕੀਤੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ। 11 ਨੂੰ ਵਾਪਸ ਆਏ ਤੇ 12 ਤਰੀਕ ਨੂੰ ਕਿਉਂਕਿ ਮੁਲਾਕਾਤ ਸਾਡੀ ਹੋ ਗਈ, ਉਹਨਾਂ ਦੇ ਪਰਿਵਾਰਾਂ ਦੀ ਸੁੱਖ ਸਾਂਦ ਅਸੀਂ ਦੱਸ ਦਿੱਤੀ, ਮਿਲ ਕੇ ਗਏ ਸਾਂ, ਉਹਨਾਂ ਦੀ ਸੁੱਖ ਸਾਂਦ ਆਣ ਕੇ ਪਰਿਵਾਰ ਨੂੰ ਦੱਸ ਦਿੱਤੀ। ਨਾਲ ਹੀ 12 ਤਰੀਕ ਨੂੰ ਇੱਕ ਜਿਹੜਾ ਉਹ ਡਿਪਟੀ ਡਿਸਟ੍ਰਿਕਟ ਮੈਜਿਸਟ੍ਰੇਟ ਅੰਮ੍ਰਿਤਸਰ ਉਹਨਾਂ ਨੂੰ ਇੱਕ ਜਿਹੜੀ ਉਹ ਐਪਲੀਕੇਸ਼ਨ ਦਿੱਤੀ ਗਈ ਕਿ ਇਹਨਾਂ ਪਰਿਵਾਰਾਂ ਦੀ ਮੁਲਾਕਾਤ ਜਿਹੜੀ ਆ ਉਹ ਇਹਨਾਂ ਨਜ਼ਰਬੰਦਾਂ ਨਾਲ ਕਰਵਾਈ ਜਾਣੀ ਜਿਹੜੀ ਆ ਉਹ ਬੜੀ ਜ਼ਰੂਰੀ ਆ, ਜਿਹਦੇ ਵਿੱਚ ਉਹ ਇਹਨਾਂ ਪਰਿਵਾਰਾਂ ਦੀ ਮੁਲਾਕਾਤ ਦਾ ਜਿਹੜਾ ਉਹ ਆਰਡਰ ਹੋ ਗਿਆ, ਜਿਹਦੇ ਸੰਬੰਧ ਵਿੱਚ ਹੁਣ ਬਹੁਤ ਜਲਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜਾ ਮੈਂ ਪ੍ਰਧਾਨ ਜੀ ਨਾਲ ਗੱਲ ਕਰ ਚੁੱਕਾ, ਜਿਹਦੇ ਵਿੱਚ ਅਸੀਂ ਇੱਕ ਬੱਸ ਦਾ ਅਰੇਂਜਮੈਂਟ ਕਰਾਂਗੇ, ਜਿਹਦੇ ਵਿੱਚ ਇਹਨਾਂ ਸਾਰਿਆਂ ਪਰਿਵਾਰਾਂ ਨੂੰ ਨਾਲ ਲੈ ਜਾ ਕੇ ਤੇ ਇਹਨਾਂ ਦੀ ਮੁਲਾਕਾਤ ਕਰਵਾਈ ਜਾ ਸਕੇ। ਇੱਕ ਪਰਿਵਾਰ ਦੇ 5 ਮੈਂਬਰ ਜਿਹੜੇ ਆ ਮੁਲਾਕਾਤ ਕਰ ਸਕਦੇ ਨੇ ਤੇ ਐਜ ਪਰ ਐਕਟ ਜਿਹੜੀ ਆ ਉਹ ਵੀਰਵਾਰ ਦੇ ਦਿਨ ਜਿਹੜੀ ਮੁਲਾਕਾਤ ਹੋਣੀ ਬਣਦੀ ਹੈ, ਪਰ ਕਿਉਂਕਿ ਲੰਮਾ ਸਫ਼ਰ ਆ ਇਸ ਕਰਕੇ ਇਹ ਬੱਸ ਜਿਹੜੀ ਆ ਉਦੋਂ ਹੀ ਤੋਰੀ ਜਾਊਗੀ ਜਦੋਂ ਇਹ ਉਸ ਸਮੇਂ ਦੇ ਦੌਰਾਨ ਉਹਨਾਂ ਨੂੰ ਜਾ ਕੇ ਮਿਲ ਸਕਣ। ਇੰਨੀਆਂ ਹੀ ਜਿਹੜੀਆਂ ਬੇਨਤੀਆਂ ਕਰਦਾ, ਆਪ ਜੀ ਨਾਲ ਜਾਣਕਾਰੀ ਸਾਂਝੀ ਕਰਦਾ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।